ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੇ ਬਿਲਕੁਲ ਹੀ ਨਾਲ ਆ ਮੇਰਾ ਪਿੰਡ। ਜੇ ਕਿਸੇ ਭੈਣ ਨੇ ਕੱਪੜੇ ਆ ਕੇ ਸਿਲਾਈ ਕਰਾਉਣੇ ਆ ਤਾਂ ਤੁਸੀਂ ਆ ਕੇ ਵੀ ਕਰਾ ਸਕਦੇ ਹੋ। ਜੇ ਕਿਸੇ ਭੈਣ ਨੇ ਆਨਲਾਈਨ ਕੱਪੜੇ ਭੇਜਣੇ ਆ ਤਾਂ ਆਨਲਾਈਨ ਹੀ ਭੇਜ ਸਕਦੇ ਹੋ। ਇਸੇ ਤਰ੍ਹਾਂ ਭਰਾਵਾਂ ਦੇ ਕੁੜਤੇ ਪਜਾਮੇ ਆਪਣੇ ਕੋਲੇ ਹੁੰਦੇ ਆ, ਪੱਗਾਂ ਪੂਰੀਆਂ ਵਧੀਆ ਹੁੰਦੀਆਂ, ਠੀਕ ਹੈ ਜੀ। ਜਿਵੇਂ ਦੀਵਾਲੀ ਨੇੜੇ ਆ ਰਹੀ ਹੈ ਤਾਂ ਹੁਣੇ ਤੁਸੀਂ ਫੋਨ 'ਤੇ ਆਰਡਰ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਜਦੋਂ ਦੀਵਾਲੀ ਨੇੜੇ ਆ ਜਾਂਦੀ ਹੈ ਫਿਰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਫਿਰ ਜਿਹੋ ਜਿਹਾ ਸਾਨੂੰ ਆਪ ਨੂੰ ਦਿਲ ਜਿਹੀ ਨਹੀਂ ਲੱਗਦਾ ਹੈ ਨਾ ਕੱਪੜਾ, ਕਿਉਂਕਿ ਵਧੀਆ ਬਣੇ ਫਿਰ ਹੀ ਗੱਲ ਹੁੰਦੀ ਆ। ਕਿਉਂਕਿ ਕੱਪੜਾ ਜਿਹੜਾ ਕਾਟਨ ਦਾ ਹੁੰਦਾ ਉਹ ਘੱਟੋ ਘੱਟ 10 ਘੰਟੇ ਆਪਾਂ ਨੇ ਭਿਉਂ ਕੇ ਰੱਖਣਾ ਹੁੰਦਾ, ਉਸ ਤੋਂ ਬਾਅਦ ਪ੍ਰੈਸ ਮਾਰ ਕੇ ਫਿਰ ਕੱਟਣਾ ਹੁੰਦਾ। ਟਾਈਮ ਥੋੜ੍ਹਾ ਹੁੰਦਾ, 15 ਦਿਨਾਂ ਦੇ ਵਿੱਚ ਤੁਸੀਂ ਐਂ ਹਿਸਾਬ ਲਾਓ ਵੀ ਪੂਰਾ ਕੰਮ ਭੁਗਤਾਇਆ ਨਹੀਂ ਜਾਂਦਾ। ਤਾਂ ਕਰਕੇ ਕਿਰਪਾ ਕਰਕੇ ਜਿਹੜੇ ਭਰਾਵਾਂ ਨੇ ਸਾਡੇ ਕੋਲ ਕੱਪੜੇ ਸਿਲਾਈ ਕਰਾਉਣੇ ਆ ਪੰਜ ਕਾਪੜੀ ਵਾਲੇ, ਦੂਰ ਬੈਠੇ ਆ ਭਾਵੇਂ ਨੇੜੇ ਬੈਠੇ ਆ, ਜੇ ਕਿਸੇ ਨੂੰ ਪੈਸਿਆਂ ਦੀ ਕੋਈ ਦਿੱਕਤ ਹੁੰਦੀ ਆ ਉਹ ਪੇਮੈਂਟ ਬਾਅਦ 'ਚ ਕਰ ਸਕਦੇ ਹੋ। ਦੀਵਾਲੀ ਵੇਲੇ ਜਦੋਂ ਤੁਸੀਂ ਪੈਸੇ ਆਪਣਾ ਕੱਪੜੇ ਲੈ ਕੇ ਜਾਓਗੇ ਪੇਮੈਂਟ ਬਾਅਦ 'ਚ ਕਰ ਸਕਦੇ ਹੋ। ਹੁਣ ਤੁਸੀਂ ਫੋਨ 'ਤੇ ਆਪਦੇ ਆਰਡਰ ਦੇ ਕੇ ਕੱਪੜੇ ਬਣਵਾ ਸਕਦੇ ਹੋ। ਅਤੇ ਅੱਜ ਜਿਹੜਾ ਆਪਾਂ ਟੋਪਿਕ ਲੈਤਾ, ਜਿਹੜੀਆਂ ਅੱਜ ਕੱਲ੍ਹ ਮਸ਼ੀਨਾਂ ਨਵੀਆਂ ਚੱਲੀਆਂ ਹਨਾ, ਆਹ ਨੇੜੇ ਕਰਕੇ ਦਿਖਾ ਦਿਓ ਕੈਮਰਾ। ਇਹਦੀ ਆਪਾਂ ਕਈ ਭੈਣਾਂ ਸਾਂਭ ਸੰਭਾਲ ਜਾਂ ਕੋਈ ਭਰਾ ਮੇਰੇ ਨਾਲ ਜੁੜਿਆ ਹੋਇਆ ਵੀ ਸਾਂਭ ਸੰਭਾਲ ਆਪਾਂ ਕਿਵੇਂ ਰੱਖਣੀ ਆ। ਸਭ ਤੋਂ ਪਹਿਲਾਂ ਆਪਾਂ ਇਹਦੀ ਪਲੇਟ ਖੋਲ੍ਹਣੀ ਇੱਥੋਂ। ਆਹ ਦੇਖੋ, ਜਿਵੇਂ ਆਪਣੀ ਆਹ ਪਲੇਟ ਦੇ ਦੋ ਪੇਚ ਹੁੰਦੇ ਆ, ਆਪਾਂ ਇਹਨੂੰ ਇੱਥੋਂ ਖੋਲ੍ਹਾਂਗੇ, ਠੀਕ ਆ। ਇਹ ਇਸ ਤਰ੍ਹਾਂ ਆਹ ਪੇਚ ਖੋਲ੍ਹ ਲੈਣੇ ਆ। 5-6 ਦਿਨਾਂ ਬਾਅਦ ਇਹ ਜ਼ਰੂਰੀ ਆ ਖੋਲ੍ਹਣੇ ਆਪਾਂ ਨੂੰ, ਭਾਵੇਂ ਕਿਸੇ ਭੈਣ ਕੋਲੇ ਅੰਬਰੇਲਾ ਮਸ਼ੀਨ ਆ ਅਤੇ ਭਾਵੇਂ ਆਹ ਵਾਲੀ ਨਵੀਂ ਮਸ਼ੀਨ ਆ, ਹੈ ਨਾ। ਕਿਸੇ ਵੀ ਤਰ੍ਹਾਂ ਦੀ ਜਾਂ ਯੂਕੀ ਹੋਵੇ, ਊਸ਼ਾ ਹੋਵੇ, ਉਹਦਾ ਨਹੀਂ ਕੋਈ ਚੱਕਰ ਹੁੰਦਾ, ਬਸ ਸੇਮ ਹੀ ਹੁੰਦਾ ਸਾਰਾ ਇਹਨਾਂ ਦੇ। ਆ ਚੰਗੀ ਤਰ੍ਹਾਂ ਪੇਚ ਢਿੱਲੇ ਕਰਕੇ ਇਹਨੂੰ। ਬਾਕੀ ਜੇ ਕੋਈ ਦਿੱਕਤ ਆਉਂਦੀ ਤਾਂ ਵੀ ਫੋਨ ਕਰ ਲਿਆ ਕਰੋ ਕਿਸੇ ਭੈਣ ਨੂੰ, ਹੈ ਨਾ, ਨਹੀਂ ਪਤਾ ਲੱਗਦਾ ਧਾਗਾ ਪਾਉਣ ਦਾ ਜਾਂ ਕੋਈ ਹੋਰ। ਆਹ ਲਓ, ਆਹ ਪੇਚਕਸ ਦੀ ਮਦਦ ਨਾਲ ਛੋਟੇ ਦੇ ਨਾਲ ਇਹਨੂੰ ਐਂ ਆਰਾਮ ਦੇ ਨਾਲ ਚੱਕ ਲੈਣਾ ਇੱਥੋਂ, ਠੀਕ ਆ। ਦੇਖੋ ਆਹ ਤੁਹਾਡੇ ਸਾਹਮਣੇ ਆ, ਨੇੜੇ ਕਰਕੇ ਦਿਖਾਇਓ ਕੈਮਰਾ, ਕਿੰਨਾ ਆਹ ਫਸਿਆ ਹੋਇਆ ਨਾ। ਜਦੋਂ ਆਪਾਂ ਸਲਵਾਰਾਂ ਵਗੈਰਾ ਬਣਾਉਣੇ ਆ ਤਾਂ ਇਸ ਤਰ੍ਹਾਂ ਇਹਦੇ ਵਿੱਚ ਕਚਰਾ ਵੇਖੋ ਕਿੰਨਾ ਬਣ ਜਾਂਦਾ। ਤਾਂ ਆਪਾਂ ਨੇ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਕੱਢਣਾ ਇੱਥੋਂ। ਡੱਬੀ ਪਹਿਲਾਂ ਕੱਢ ਲੈਣੀ ਜਦੋਂ ਆਪਾਂ ਨੇ ਮਸ਼ੀਨ ਸਾਫ਼ ਕਰਨੀ ਸਾਰੀ, ਠੀਕ ਆ। ਇਹ 5-6 ਦਿਨਾਂ ਬਾਅਦ ਕਰ ਦਿਆ ਕਰੋ ਸਾਫ਼, ਜਦੋਂ ਆਪਾਂ ਇਹਦੇ ਧਿਆਨ ਨਹੀਂ ਰੱਖਦੇ ਫਿਰ ਮਸ਼ੀਨ ਖਰਾਬ ਹੁੰਦੀ ਹੈ, ਠੀਕ ਆ ਜੀ। ਆਹ ਲਓ, ਆਪਾਂ ਇਹਨੂੰ ਇੱਕ ਨੀਚੇ ਰੱਖ ਦਿਆਂਗੇ, ਜਿੰਨੀ ਵੀ ਰੂੰ ਇਹਦੇ ਵਿੱਚ ਫਸੀ ਹੋਈ ਆ, ਆਹ ਠੀਕ ਆ, ਸਾਰੇ ਇਹਦੇ ਵਿੱਚ ਰੂੰ ਚੜ੍ਹੀ ਹੋਈ ਆ। ਇਸੇ ਤਰ੍ਹਾਂ ਜੇ ਕਿਸੇ ਭੈਣ ਨੇ ਅੰਬਰੇਲਾ ਮਸ਼ੀਨ ਬਾਰੇ ਨਹੀਂ ਪਤਾ, ਉਹਦਾ ਥੋੜ੍ਹਾ ਫਰਕ ਹੋਊਗਾ। ਜੇ ਤੁਸੀਂ ਉਹਦੀ ਵੀ ਜਾਣਕਾਰੀ ਲੈਣੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ। ਇਹਦੇ ਵਿੱਚ ਨਾ ਐ ਪੇਚਕਸ ਛੋਟਾ ਆਪਣਾ ਆਹ ਵਾਲਾ ਲੈ ਕੇ ਚੰਗੀ ਤਰ੍ਹਾਂ ਮਾਰਨਾ ਹੈ ਸਾਰੇ ਕਿਤੇ ਨਾ, ਪੂਰਾ ਧਿਆਨ ਦੇਣਾ ਇਸ ਤਰ੍ਹਾਂ।
ਜਿਹੜਾ ਆਪਣੇ ਕੋਲ ਦੰਦਾਂ ਵਾਲਾ ਬੁਰਸ਼ ਹੁੰਦਾ, ਉਸ ਤੋਂ ਬਾਅਦ ਉਹਦੇ ਨਾਲ ਸਫਾਈ ਕਰਨੀ ਆਪਾਂ ਵੀ। ਆਹ ਜਿਹੜੀਆਂ ਇਹਦੇ ਹੁੰਦੇ ਆ ਦੰਦੇ, ਇਹਨਾਂ ਦੇ ਵਿੱਚ ਫਸ ਜਾਂਦਾ ਕੁਛ, ਆਹ ਦੇਖੋ, ਠੀਕ ਆ। ਪੂਰੀ ਚੰਗੀ ਤਰ੍ਹਾਂ ਇਹਨੂੰ ਆਪਾਂ ਸਾਫ਼ ਕਰਨਾ ਇਸ ਤਰ੍ਹਾਂ ਕੱਲੇ ਕੱਲੇ ਟੱਕ ਨੂੰ। ਜਦੋਂ ਇਹ ਟੱਕ ਭਰ ਜਾਂਦੇ ਆ, ਫਿਰ ਮਸ਼ੀਨ ਕੱਪੜਾ ਖਿੱਚਣੋਂ ਹਟ ਜਾਂਦੀ ਹੈ। ਜਿਹੜੀਆਂ ਭੈਣਾਂ ਕੋਲੇ ਅੰਬਰੇਲਾ ਮਸ਼ੀਨ ਆ, ਮੈਂ ਵਾਰ-ਵਾਰ ਕਹਿ ਰਿਹਾ, ਜੇ ਉਹਨਾਂ ਨੇ ਵੀ ਉਹਦੇ ਬਾਰੇ ਜਾਣਕਾਰੀ ਲੈਣੀ ਆ, ਜਾਂ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਹੱਥ ਵਾਲੀਆਂ ਮਸ਼ੀਨਾਂ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ, ਬਾਈ ਸਾਡੇ ਕੋਲੇ ਪੁਰਾਣੀ ਮਸ਼ੀਨ ਆ ਹੱਥ ਵਾਲੀ, ਅਸੀਂ ਉਹੀ ਚਲਾਉਂਦੇ, ਸਾਨੂੰ ਉਹਦੇ ਬਾਰੇ ਵੀ ਦੱਸੋ, ਹੈ ਨਾ, ਵੀ ਉਹਦਾ ਸੀਟਲ ਕਿਵੇਂ ਸੋਲ ਕੇ ਸਾਫ਼ ਕਰਨਾ। ਉਹ ਵੀ ਮੈਂ ਤੁਹਾਨੂੰ ਉਹਦੀ ਇੱਕ ਟੌਪਿਕ 'ਤੇ ਵੀਡੀਓ ਬਣਾ ਦੂੰਗਾ। ਲਓ ਜੀ, ਬਾਕੀ ਜਿਹੜੀਆਂ ਭੈਣਾਂ ਚੈਨਲ 'ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਮੈਂ ਕੋਈ ਸਿਲਾਈ ਦੀ ਵੀਡੀਓ, ਕਟਾਈ ਦੀ ਵੀਡੀਓ ਜਾਂ ਕੋਈ ਇਸ ਤਰ੍ਹਾਂ ਦੀ ਕੋਈ, ਹੈ ਨਾ, ਜਾਣਕਾਰੀ ਵਾਲੀ ਵੀਡੀਓ ਪਾਉਣਾ, ਤਾਂ ਤੁਹਾਡੇ ਕੋਲ ਨਾਲ ਦੀ ਨਾਲ ਮੈਸੇਜ ਆ ਜਾਇਆ ਕਰੇ। ਬਾਕੀ ਨੀਚੇ ਮੇਰਾ WhatsApp number ਚੱਲੀ ਜਾਂਦਾ, ਜੇ ਕੋਈ ਵੱਧ ਜਾਣਕਾਰੀ ਲੋੜ ਹੁੰਦੀ ਉਹ 'ਤੇ ਮੈਸੇਜ ਭੇਜ ਦਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਨਾ ਹੁੰਦਾ, ਬਿਲਕੁਲ ਫ੍ਰੀ ਸੇਵਾ। ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਗਰੁੱਪ ਦੇ ਵਿੱਚ ਨੰਬਰ ਐਡ ਹੋ ਗਿਆ ਤੇ ਪੈਸੇ ਮੰਗੂ ਬਾਈ ਜਾਂ ਕੋਈ ਹੋਰ, ਹੈ ਨਾ, ਇਸ ਤਰ੍ਹਾਂ ਕੁਛ ਨਹੀਂ ਗਾ। ਬਸ ਮੈਂ ਤਾਂ ਇਹ ਕਹਿਣਾ, ਜਿਹੜੀਆਂ ਭੈਣਾਂ ਕੋਲੇ ਕੋਈ ਜਾਣਕਾਰੀ ਹੁੰਦੀ ਆ, ਉਹ ਅੱਗੇ ਜ਼ਰੂਰ ਦੱਸਿਆ ਕਰੋ। ਜੇ ਕੋਈ ਭੈਣ ਪੁੱਛਣ ਆਉਂਦੀ ਹੈ, ਨਾ, ਕਿਸੇ ਤੋਂ ਕੋਈ ਚੀਜ਼ ਲੁਕੋਇਆ ਨਾ ਕਰੋ, ਇਹ ਬਹੁਤ ਵੱਡਾ ਪਾਪ ਆ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਉਹ ਵੀ ਭਰਾ, ਠੀਕ ਆ, ਅੱਗੇ ਸਿਖਾਇਆ ਕਰੋ, ਠੀਕ ਆ। ਸਾਰਿਆਂ ਨੇ ਆਪਦੇ ਆਪਦੇ ਭਾਗਾਂ ਦਾ ਖਾਣਾ ਹੁੰਦਾ, ਇਹ ਨਹੀਂ ਹੈ ਕੋਈ ਆਪਣਾ ਰੁਜ਼ਗਾਰ ਖੋਹੰਦਾ, ਠੀਕ ਆ ਜੀ। ਇਹ ਆ ਲਓ, ਆਪਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਕੱਪੜਾ ਚੜ੍ਹਾ ਕੇ, ਹੁਣ ਆਪਣੇ ਕੋਲ ਇਸ ਟਾਈਮ ਦੰਦਾਂ ਵਾਲਾ ਬੁਰਸ਼ ਹੈ ਨਹੀਂ ਸੀ, ਨਹੀਂ ਮੈਂ ਤੁਹਾਨੂੰ ਚੰਗੀ ਤਰ੍ਹਾਂ ਇਹਦੀ ਸਫਾਈ ਕਰਕੇ ਦਿਖਾਉਂਦਾ। ਇਹ ਇਸ ਤਰ੍ਹਾਂ, ਠੀਕ ਆ। ਸੂਈ ਕਿਸੇ ਭੈਣ ਨੇ ਪੁੱਠੀ ਚੜ੍ਹਾ ਲਈ ਤਾਂ ਵੀ ਦਿੱਕਤ ਆਊਗੀ। ਵੱਧ ਜਾਣਕਾਰੀ ਵਾਸਤੇ ਨਾ ਫੋਨ ਕਰ ਲਿਆ ਕਰੋ। ਆਹ ਪਲੇਟ ਵੀ ਇੱਧਰੋਂ ਆਪਾਂ ਹੁਣ ਸਾਫ਼ ਕਰਾਂਗੇ, ਦੇਖੋ, ਠੀਕ ਆ। ਆਹ ਭਰੀ ਵੀ ਹੈ ਨਾ, ਪੂਰੇ ਧਿਆਨ ਦੇ, ਜਿੰਨੀ ਆਪਾਂ ਇਸ ਮਸ਼ੀਨ ਦਾ ਧਿਆਨ ਰੱਖਾਂਗੇ ਸਫਾਈ ਨਾਲ, ਕਿਉਂਕਿ ਕੰਪਿਊਟਰ ਸਿਸਟਮ ਆ ਸਾਰਾ। ਤੇਲ ਦਾ ਵੀ ਸਵੇਰੇ ਕਿਵੇਂ ਚਲਾਉਣੀ ਮੈਂ ਤੁਹਾਨੂੰ ਉਹ ਵੀ ਦੱਸੂੰਗਾ। ਜਦੋਂ ਆਪਾਂ ਸਵੇਰੇ ਮਸ਼ੀਨ ਚਲਾਉਣੀ ਆ, ਆਪਾਂ ਸਿੱਧੇ ਕੱਪੜੇ ਨਹੀਂ ਸਿਲਾਈ ਕਰਨੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਸਪੀਡ ਵਧਾ ਲੈਣੀ ਇੱਥੋਂ, ਠੀਕ ਆ। ਸੁਬਾਹ ਸੁਬਾਹ ਜਦੋਂ ਮਸ਼ੀਨ ਚਲਾਉਣੀ ਆ, ਦੇਖੋ ਇਹਦੇ ਆਹ ਚੀਜ਼ ਲੱਗੀ ਹੁੰਦੀ ਇੱਥੇ, ਨੇੜੇ ਕਰਕੇ ਦਿਖਾਇਓ, ਇੱਥੋਂ ਦੀ ਤੇਲ ਬੁੜਕੂਗਾ ਜਦੋਂ ਮੈਂ ਮਸ਼ੀਨ ਚਲਾਊਂਗਾ। ਇਹ ਐਂ ਹੌਲੀ ਹੌਲੀ ਚਲਾਉਣੀ ਮਸ਼ੀਨ, ਜਦੋਂ ਸਵੇਰੇ ਸਵੇਰੇ ਚਲਾਉਣੀ ਹੈ, 2-3 ਮਿੰਟ ਇਹਨੂੰ ਆਪਾਂ ਪੂਰੀ ਸਪੀਡ ਦੇ ਨਾਲ ਚਲਾਵਾਂਗੇ। ਇਹਦਾ ਮਤਲਬ ਕੀ ਹੈ, ਸਾਰੇ ਕਿਤੇ ਇਹਦੇ ਵਿੱਚ ਮੋਟਰ ਨੀਚੇ, ਉਹ ਕੀ ਕਰੂਗੀ, ਮੋਟਰ ਸਾਰੇ ਕਿਤੇ ਤੇਲ ਘੁਮਾ ਦੂਗੀ। ਜੇ ਆਪਾਂ ਸਵੇਰੇ ਸਿੱਧੇ ਕੱਪੜੇ ਸਿਉਣ ਲੱਗ ਗਏ ਤਾਂ ਫਿਰ ਦਿੱਕਤ ਆਊਗੀ। 6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ ਦਿੱਕਤ ਦੇਣੀ ਸ਼ੁਰੂ ਹੋ ਜੂਗੀ। ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਖਰਚਾ ਹੁੰਦਾ, ਕਿਉਂਕਿ ਇਹਦੀ ਰਿਪੇਅਰ ਬਹੁਤ ਮਹਿੰਗੀ ਹੁੰਦੀ ਆ। ਜੇ ਆਪਾਂ ਧਿਆਨ ਨਹੀਂ ਰੱਖਾਂਗੇ ਤਾਂ ਫਿਰ ਦਿੱਕਤ ਆਊਗੀ ਹੀ ਆਊਗੀ। ਸੁਬਾਹ ਸੁਬਾਹ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿਆਂ, ਇਹਨੂੰ 2-3 ਮਿੰਟ ਪੂਰੀ ਰੇਸ ਦੇ ਕੇ ਇਸ ਤਰ੍ਹਾਂ ਖਾਲੀ ਮਸ਼ੀਨ, ਠੀਕ ਹੈ। ਆ ਇਹਦੇ ਵਿੱਚ ਤੇਲ ਬੁੜਕੂਗਾ ਇਹ ਪੂਰਾ, ਇਹ ਸਾਰੇ ਪੁਰਜਿਆਂ ਨੂੰ ਤੇਲ ਜਾਊਗਾ ਇੱਥੋਂ ਦੀ ਨਾ ਸਾਰੇ ਕਿਤੇ।
ਠੀਕ ਹੈ ਜੀ, ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ 2-3 ਮਿੰਟ ਚਲਾ ਦਿਆ ਕਰੋ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਆਹ ਦੇਖੋ ਨੀਚੇ ਜਦੋਂ ਇਹਦਾ ਤੇਲ ਆ ਨਾ, ਉਹ ਲਿਖਿਆ ਹੋਇਆ ਨਾ ਨੀਚੇ ਹਾਈ ਲੋ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਤੇਲ ਘਟਣ ਲੱਗ ਗਿਆ, ਲੋ ਤੇ ਆ ਗਿਆ, ਫਿਰ ਤੇਲ ਪਾ ਦੇਣਾ। ਜੇ ਗੰਦਾ ਤੇਲ ਹੋ ਗਿਆ ਤਾਂ ਨੀਚੇ ਦੇ ਇੱਕ ਬਟਨ ਲੱਗਿਆ, ਉਹਨੂੰ ਖੋਲ੍ਹ ਕੇ ਪੇਚ ਨੂੰ ਸਾਰਾ ਤੇਲ ਕੱਢ ਕੇ ਚੰਗੀ ਤਰ੍ਹਾਂ ਸਫਾਈ ਆ। ਦੇਖੋ ਜਿਵੇਂ ਇੱਧਰ ਕਚਰੇ ਡਿੱਗੇ ਹੋਏ ਨਾ ਰੂੰ ਦੇ, ਇਹ ਸਾਰੇ ਸਫਾਈ ਆਪਾਂ ਨੇ ਕਰਕੇ, ਆਹ ਮੋਟਰ ਲੱਗੀ, ਇਹਦਾ ਧਿਆਨ ਰੱਖਣਾ, ਕਈ ਵਾਰੀ ਕੋਈ ਚੀਜ਼ ਫਸ ਜਾਂਦੀ ਇਹਦੇ ਵਿੱਚ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਠੀਕ ਆ। ਆਹ ਨੀਚੇ ਬਟਨ ਲੱਗਿਆ ਹੁੰਦਾ, ਜਿਵੇਂ ਕਈ ਭੈਣਾਂ ਨੇ ਮਸ਼ੀਨ ਲਿਆਂਦੀਆਂ ਨਵੀਂ, ਆਹ ਦੇਖੋ ਜਿਵੇਂ ਹੁਣ ਆਪਾਂ ਕੋਈ ਟਾਂਕਾ ਵਗੈਰਾ ਲਾਉਣਾ, ਫਿਰ ਇਹਨੂੰ ਇੱਥੋਂ ਘੁਮਾਉਣ ਦੀ ਲੋੜ ਨਹੀਂ। ਆਹ ਦੇਖੋ ਕੱਲਾ ਕੱਲਾ ਟਾਂਕਾ ਲਾਉਣ ਵਾਸਤੇ ਇਸ ਤਰ੍ਹਾਂ, ਠੀਕ ਆ। ਜੇ ਆਪਾਂ ਚਾਹੁੰਦੇ ਹਾਂ ਵੀ ਸੂਈ ਆਪਣੀ ਵਿੱਚ ਰਵੇ, ਆਹ ਦੇਖੋ ਇੱਧਰ ਦਿਖਾਇਓ ਕਰਕੇ, ਇੱਧਰ ਇਹਦੇ ਬਟਨ ਲੱਗਿਆ ਹੋਇਆ ਵੀ ਤੁਸੀਂ ਚਾਹੁੰਦੇ ਹੋ ਤਾਂ ਕੱਪੜੇ ਦੇ ਵਿੱਚ ਸੂਈ ਰਹੂਗੀ, ਜੇ ਤੁਸੀਂ ਚਾਹੁੰਦੇ ਹੋ ਤਾਂ ਸੂਈ ਉੱਪਰ ਰਹੂਗੀ। ਆਹ ਦੇਖੋ ਜਦੋਂ ਆਪਾਂ ਇਹਨੂੰ ਪ੍ਰੈਸ ਕਰਾਂਗੇ, ਫਿਰ ਉਸ ਤੋਂ ਬਾਅਦ ਜਦੋਂ ਚਲਾਵਾਂਗੇ ਮਸ਼ੀਨ, ਇਹ ਆਹ ਲਓ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ। ਆਹ ਦੇਖੋ ਉੱਪਰ ਆ ਗਈ ਨਾ, ਜਦੋਂ ਆਪਾਂ ਇਹਨੂੰ ਦੁਬਾਰੇ ਫਿਰ ਨੱਪਾਂਗੇ, ਆਹ ਦੇਖੋ ਹੁਣ ਸੂਈ ਵਿੱਚ ਰਹਿ ਗਈ। ਇਹ ਚੀਜ਼ ਇਹਨਾਂ ਚੀਜ਼ਾਂ ਵਾਸਤੇ ਹੁੰਦੀ ਹੈ। ਲਾਈਟ ਨੂੰ ਤੁਸੀਂ ਵੱਧ ਘੱਟ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਆਹ ਸਪੀਡ ਆ ਗਈ, ਜੇ ਕਿਸੇ ਭੈਣ ਨੇ ਸਲੋਅ ਚਲਾਉਣੀ, ਹਜੇ ਨਵੀਂ ਮਸ਼ੀਨ ਲਿਆਂਦੀ, ਨਹੀਂ ਪਤਾ ਲੱਗਦਾ ਨਾ, ਘਟਾਓ ਵਾਲਾ ਬਟਨ ਲੱਗਿਆ ਹੋਇਆ, ਦੇਖੋ ਘਟਾਓ, ਇਹਨੂੰ ਨੱਪ ਕੇ ਰੱਖਣਾ, ਜਿੰਨਾ ਮਰਜ਼ੀ ਘੱਟ ਕਰ ਲਓ ਤੁਸੀਂ, ਠੀਕ ਆ। 900 ਤੇ ਹੌਲੀ ਹੌਲੀ ਚੱਲੂਗਾ ਦੇਖੋ, ਪਰ ਸੁਬਾਹ ਸੁਬਾਹ ਤੁਸੀਂ ਇਹਨੂੰ ਫੁੱਲ ਤੇ ਕਰ ਲੈਣਾ। ਜਦੋਂ ਸਵੇਰੇ ਸਵੇਰੇ ਮਸ਼ੀਨ ਚਲਾਉਣੀ ਆ, ਸਿੱਧੀ ਨਹੀਂ ਚਲਾਉਣੀ, ਘੱਟੋ ਘੱਟ ਵੀ ਜਿੰਨੀ ਸਪੀਡ ਹੈਗੀ ਆ ਪੂਰੀ ਰੇਸ ਰੱਖਣੀ ਆ। 2-3 ਮਿੰਟ ਇਹਨੂੰ ਚੰਗੀ ਤਰ੍ਹਾਂ ਤੇਲ ਘੁੰਮ ਲੈਣ ਦਿਆ ਕਰੋ ਇਹਦੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ ਜਿਵੇਂ ਹੁਣ ਆਪਾਂ ਨੇ ਕੀ ਕਰਨਾ, ਪੱਕਾ ਕਰਨਾ ਗਾ, ਹੈ ਨਾ। ਪੱਕਾ ਮਤਲਬ ਕਿ ਮਸ਼ੀਨ ਇੱਧਰ ਨੂੰ ਗਈ ਫਿਰ ਉੱਧਰ ਨੂੰ ਗਈ। ਆਹ ਮੈਂ ਤੁਹਾਨੂੰ ਕਰਕੇ ਵੀ ਦਿਖਾ ਦਿੰਦਾ ਇੱਕ ਵਾਰੀ। ਆਹ ਪਲੇਟ ਆਪਾਂ ਇੱਕ ਵਾਰੀ ਧਰ ਲਈਏ ਇਹਦੇ ਉੱਤੇ। ਬਾਕੀ ਜਿਹੜੀਆਂ ਭੈਣਾਂ ਮਸ਼ੀਨ ਨਵੀਂ ਲਿਆਉਂਦੀਆਂ, ਵੈਸੇ ਉਹਨੂੰ ਹਿਸਾਬ ਹੁੰਦਾ, ਪਰ ਫਿਰ ਵੀ ਕਈ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਨਾ ਵੀ ਆਹ ਬਟਨ ਕਾਹਦੇ ਵਾਸਤੇ, ਆਹ ਬਟਨ ਕਾਹਦੇ ਵਾਸਤੇ ਆ। ਪਹਿਲਾਂ ਆਪਾਂ ਇਹਦੇ ਪੇਚ ਲਾ ਲਈਏ, ਇੱਥੋਂ ਪੇਚ ਲਾ ਲਾਂਗੇ। ਬਾਕੀ ਜੇ ਕਿਸੇ ਭੈਣ ਨੇ ਸਾਡੇ ਥਰੂ ਮਸ਼ੀਨ ਲੈਣੀ ਹੁੰਦੀ ਆ ਤਾਂ ਬਠਿੰਡੇ ਆ ਕੇ ਤੁਸੀਂ ਮਸ਼ੀਨ ਲੈ ਸਕਦੇ ਹੋ, ਹੈ ਨਾ। ਦੁਸਹਿਰੇ ਤੱਕ ਸਾਡੇ ਕੋਲ ਟਾਈਮ ਹੋਊਗਾ, ਉਸ ਤੋਂ ਬਾਅਦ 15-20 ਦਿਨ ਕੰਮ ਜ਼ਿਆਦਾ ਹੋ ਜਾਊਗਾ। ਦੁਸਹਿਰੇ ਤੋਂ ਬਾਅਦ ਫਿਰ ਕੋਈ ਭੈਣ ਹੈ ਨਾ ਮਸ਼ੀਨ ਵਾਸਤੇ ਨਾ ਫੋਨ ਕਰੇ, ਜਾਂ ਕੈਂਚੀ ਵਗੈਰਾ ਜਿਹੜੀਆਂ ਭੈਣਾਂ ਨੇ ਲੈਣੀ ਹੁੰਦੀ ਆ, ਉਹ ਤੁਸੀਂ ਬਠਿੰਡੇ ਕਿਹੜੀ ਦੁਕਾਨ ਤੋਂ ਮਿਲਦੀ, ਵੈਸੇ ਮੈਂ ਵੀਡੀਓ ਪਾਈ ਹੋਈ ਆ, ਫਿਰ ਵੀ ਜੇ ਦੁਕਾਨ ਨਹੀਂ ਲੱਭਦੀ ਫੋਨ ਕਰ ਲਿਆ ਕਰੋ। ਫੋਨ ਜਿਹੜਾ ਤੁਸੀਂ ਕਰਨਾ, ਜੇ ਤਾਂ ਬਾਹਲਾ ਹੀ ਜ਼ਰੂਰੀ ਕੰਮ ਫਿਰ ਦਿਨੇ ਲਾ ਲਿਆ ਕਰੋ, ਨਹੀਂ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ, ਕਿਰਪਾ ਕਰਕੇ, ਜ਼ਰੂਰੀ ਬੇਨਤੀ ਹੋਈ ਆ। ਕਿਉਂਕਿ ਜਦੋਂ ਤੁਸੀਂ ਦਿਨੇ ਫੋਨ ਕਰਦੇ ਹੋ ਫਿਰ ਕਈ ਵਾਰੀ ਕੰਮ ਕੱਟੀ ਜਾਂਦੇ ਆ ਜਾਂ ਨਾਪ ਲਈ ਜਾਂਦੇ, ਫਿਰ ਉਹ ਨਾਪ ਗਲਤ ਹੋ ਜਾਂਦਾ, ਹੈ ਨਾ।
ਬਾਕੀ ਜਿਹੜੀਆਂ ਭੈਣਾਂ ਮੇਰੇ ਤੋਂ ਸਿੱਖਦੀਆਂ ਹਨਾ, ਉਹ ਜਦੋਂ ਵੀ ਕੋਈ ਸੂਟ ਵਗੈਰਾ ਬਣਾਉਂਦੀਆਂ, ਉਹਦੀ ਫੋਟੋ ਖਿੱਚ ਕੇ ਲਾਜ਼ਮੀ ਭੇਜਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗੇ ਵੀ ਜਿਹੜੀ ਆਪਾਂ ਮਿਹਨਤ ਤੁਹਾਡੇ ਉੱਪਰ ਕਰਦੇ ਹਾਂ ਉਹਦਾ ਕੋਈ ਫਰਕ ਪੈ ਰਿਹਾ ਤੁਹਾਨੂੰ ਜਾਂ ਨਹੀਂ, ਹਨਾ। ਤੇ ਤੁਸੀਂ ਆਪ ਵੀ ਦੱਸਿਆ ਕਰੋ ਵੀ ਹਾਂਜੀ ਬਈ ਫਰਕ ਪੈ ਰਿਹਾ ਅੱਗੇ ਨੂੰ ਸਿੱਖਣ ਦਾ। ਬਾਕੀ ਜਿਹੜੀਆਂ ਭੈਣਾਂ ਬਿਲਕੁਲ ਜ਼ੀਰੋ ਤੋਂ ਸਟਾਰਟ ਕੀਤਾ ਇਹਨੂੰ ਪਲੇਟ ਨੂੰ ਨਾ ਆਪਾਂ ਇਸ ਤਰ੍ਹਾਂ, ਜਿਨ੍ਹਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ ਉਹ ਮੈਨੂੰ ਲਾਜ਼ਮੀ ਦੱਸਿਆ ਕਰੋ, ਤਾਂ ਕਿ ਆਪਾਂ ਉਹਨਾਂ ਨੂੰ ਹੋਰ ਬਰੀਕੀ ਦੇ ਨਾਲ ਸਿਖਾ ਸਕੀਏ। ਤਾਂ ਆਪਾਂ ਗੱਲ ਕਰਦੇ ਸੀ ਮਸ਼ੀਨ ਪਿੱਛੇ ਨੂੰ ਕਿਵੇਂ ਜਾਊਗੀ, ਹੈ ਨਾ। ਇੱਥੋਂ ਆਪਾਂ ਜਿਵੇਂ ਮੰਨ ਕੇ ਚਲੋ ਆਹ ਕੱਪੜਾ ਪਾ ਲਿਆ ਇਹਦੇ ਵਿੱਚ, ਠੀਕ ਹੈ ਜੀ। ਆਹ ਘੋੜਾ ਥੱਲੇ ਕਰ ਲਿਆ, ਆਹ ਨੀਚੇ ਆ ਲੱਗੇ ਨਾ ਗੋਡਾ, ਜਦੋਂ ਆਪਾਂ ਨੇ ਫਿਰ ਇਹਨੂੰ ਘੋੜਾ ਵੱਡੇ ਕੰਮ ਵਾਸਤੇ ਚੱਕਣਾ, ਨਹੀਂ ਚੱਕਣਾ ਦੇਖੋ, ਨਹੀਂ ਤਾਂ ਆਹ ਚੀਜ਼ ਆਪਾਂ ਇਸ ਤਰ੍ਹਾਂ ਚੱਕਣੀ, ਠੀਕ ਆ। ਇਹ ਸੌਖੇ ਕੰਮ ਆ। ਉਸ ਤੋਂ ਬਾਅਦ ਜਦੋਂ ਆਪਾਂ ਨੇ ਧਾਗਾ ਪਾਉਣਾ ਕਿਵੇਂ ਪਾਉਣਾ, ਇੱਧਰ ਦੀ ਧਾਗਾ ਟਪਾ ਲਿਆ, ਇੱਥੋਂ ਦੀ ਇੱਧਰਲੇ ਪਾਸੇ ਨਹੀਂ ਰੱਖਣਾ, ਇੱਥੋਂ ਦੀ ਧਾਗਾ ਟਪਾ ਲਿਆ। ਉਸ ਤੋਂ ਬਾਅਦ ਆਪਾਂ ਨੇ ਇੱਥੋਂ ਦੀ ਕਿਤੋਂ ਦੀ ਧਾਗਾ ਨਹੀਂ ਟਪਾਉਣਾ, ਇੱਥੇ ਆ ਗਏ ਸਿੱਧੇ, ਨੇੜੇ ਕਰਕੇ ਦਿਖਾ ਦਿਓ ਕੈਮਰਾ, ਹੈ ਨਾ। ਇਹ ਆ ਲਓ ਇਸ ਤਰ੍ਹਾਂ ਇੱਥੇ ਧਾਗਾ ਪਾ ਲਿਆ ਨਾ। ਇਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇੱਥੇ ਧਾਗਾ ਜਾਊਗਾ, ਇੱਥੇ ਗਿਆ ਧਾਗਾ ਐਂ ਆਰਾਮ ਦੇ ਨਾਲ। ਹੁਣ ਆਹ ਸਪਰਿੰਗ ਆ, ਨੇੜੇ ਦਿਸ ਰਿਹਾ, ਆਹ ਦੇਖੋ ਆਹ ਸਪਰਿੰਗ ਆ ਗਿਆ, ਇਹ ਆਹ ਦੇਖ ਟੈਂਸ਼ਨ ਕਹਿੰਦੇ ਇਹਨੂੰ, ਇਹ ਐਂ ਪਾ ਲਿਆ ਨਾ ਆਪਾਂ ਇਹਦੇ ਵਿੱਚ, ਫਿਰ ਉਸ ਤੋਂ ਬਾਅਦ ਐਂ ਆ ਗਿਆ। ਆਹ ਦੇਖੋ ਪੂਰੇ ਧਿਆਨ ਦੇ ਨਾਲ ਦੁਬਾਰੇ ਫਿਰ ਮੈਂ ਤੁਹਾਨੂੰ ਦਿਖਾ ਦਿੰਦਾ ਕਰਕੇ। ਇਹ ਆਹ ਲਓ, ਪਹਿਲਾਂ ਆਪਾਂ ਇੱਥੋਂ ਟਪਾ ਲਿਆ, ਠੀਕ ਆ। ਇਸ ਤੋਂ ਬਾਅਦ ਆਪਾਂ ਆਹ ਸਪਰਿੰਗ ਦੇ ਵਿੱਚ ਦੀ ਟਪਾ ਕੇ ਧਾਗਾ ਐਵੇਂ ਕਰਕੇ ਆਹ ਜਿਹੜਾ ਆਪਣਾ ਆਹ ਲੱਗੀ ਹੋਈ ਨਾ ਤਾਰ ਜੀ ਇੱਧਰ, ਇਹਦੇ ਥੱਲੇ ਟਪਾ ਕੇ ਫਿਰ ਇੱਥੋਂ ਦੀ ਆਊਗਾ ਇਹ। ਆਹ ਲਓ ਅੰਗੂਠੇ ਦੀ ਮਦਦ ਦੇ ਨਾਲ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਮਸ਼ੀਨ ਥੋੜ੍ਹਾ ਜਿਹਾ ਉੱਪਰ ਕਰਾਂਗੇ, ਹੁਣ ਇੱਥੋਂ ਟਪਾਵਾਂਗੇ ਧਾਗਾ, ਇਹ ਆਹ ਲਓ, ਠੀਕ ਆ। ਇਸ ਤੋਂ ਬਾਅਦ ਇਹਦੇ ਵਿੱਚ ਦੀ ਆ ਗਿਆ, ਇਹ ਆਹ ਲਓ ਇੱਥੋਂ ਦੀ ਆ ਗਿਆ ਨਾ, ਹੁਣ ਇਹਦੇ ਵਿੱਚ ਦੀ ਆ ਗਿਆ, ਇਹ ਆਹ ਲਓ, ਠੀਕ ਆ ਜੀ। ਇੱਥੋਂ ਮਾੜਾ ਧਾਗਾ ਆਪਾਂ ਕੱਟ ਕੇ ਇਸ ਤਰ੍ਹਾਂ ਸੂਈ ਦੇ ਵਿੱਚ ਦੀ ਪਾ ਕੇ ਧਾਗੇ ਨੂੰ, ਜੇ ਕਿਸੇ ਭੈਣ ਦੀ ਨਿਗਾਹ ਘੱਟ ਆ ਹਨਾ, ਇਹਦੀ ਵੀ ਇੱਕ ਹੋਰ ਸੂਈ ਆਉਂਦੀ ਆ ਜਿਹੜੀ ਕਿ ਇਹਦੇ ਵਿੱਚ ਦੀ ਟੱਪ ਕੇ ਧਾਗਾ ਖਿੱਚ ਲੈਂਦੀ ਫੜ ਕੇ ਸੌਖਾ ਇਸ ਤਰ੍ਹਾਂ, ਹਨਾ। ਜਿਹਨਾਂ ਦੀ ਨਿਗਾਹ ਘੱਟ ਨਾ, ਇਹਦੇ ਵਿੱਚ ਇੱਕ ਨਿੱਕੀ ਸੂਈ ਹੋਰ ਆਉਂਦੀ ਆ, ਉਹਦੇ ਵਿੱਚ ਜਦੋਂ ਆਪਾਂ ਟਪਾ ਕੇ ਧਾਗਾ ਖਿੱਚ ਲੈਂਦੇ ਹਾਂ ਇਸ ਤਰ੍ਹਾਂ। ਇਹ ਆ ਲਓ ਆਪਾਂ ਇਹਨੂੰ ਐਂ ਕਰ ਲਿਆ। ਹੁਣ ਇਹਦੇ ਵਿੱਚ ਦੀ ਡੱਬੀ ਧਿਆਨ ਦੇ ਨਾਲ ਪਾਉਣੀ ਆ। ਜਦੋਂ ਡੱਬੀ ਪਾਉਣੀ ਆ ਆਪਦੇ ਪੈਰ ਦੂਰ ਕਰ ਲਿਆ ਕਰੋ, ਕਈ ਵਾਰ ਨਾ ਹੱਥ ਨਾਲ ਨੱਪਿਆ ਜਾਂਦਾ, ਫਿਰ ਸੂਈ ਟੁੱਟ ਜਾਂਦੀ ਆ। ਇਹ ਪੂਰਾ ਧਿਆਨ ਦੇ ਨਾਲ ਇੱਥੋਂ ਇਹ ਮਸ਼ੀਨ ਦੀ ਡੱਬੀ ਜਿੰਨਾ ਚਿਰ ਕੜਕ ਨਹੀਂ ਕਰਦੀ ਓਨਾ ਚਿਰ ਨਹੀਂ ਤੁਸੀਂ ਮਸ਼ੀਨ ਚਲਾਉਣੀ। ਹੁਣ ਕੀ ਕਰਨਾ, ਜੇ ਆਪਾਂ ਸਿੱਧਾ ਮਸ਼ੀਨ ਚਲਾਵਾਂਗੇ ਤਾਂ ਖਿੱਚ ਕੇ ਲੈ ਜਾਊਗੀ। ਹੁਣ ਤੁਸੀਂ ਕੀ ਕਰਨਾ, ਬਟਨ ਨੂੰ ਪ੍ਰੈਸ ਕਰਨਾ। ਦੇਖੋ ਆਹ ਨੀਚੇ ਕਰਕੇ ਦਿਖਾਇਓ, ਇੱਥੇ ਇੱਕ ਬਟਨ ਲੱਗਿਆ ਹੋਇਆ ਦੇਖੋ, ਜਦੋਂ ਮੈਨੂੰ ਨੱਪੂੰਗਾ ਇੱਕ ਵਾਰੀ, ਆਹ ਲਓ, ਠੀਕ ਆ, ਇਸ ਤਰ੍ਹਾਂ ਇਹ ਟਾਂਕਾ ਲੱਗ ਗਿਆ, ਫਿਰ ਧਾਗਾ ਨਿਕਲਦਾ ਨਹੀਂ ਹੁਣ ਸੂਈ ਦੇ ਵਿੱਚੋਂ, ਠੀਕ ਆ ਜੀ। ਹੁਣ ਬਖਾ ਜੇ ਆਪਾਂ ਨੇ ਛੋਟਾ ਕਰਨਾ ਮਸ਼ੀਨ ਦਾ, ਇੱਥੋਂ ਛੋਟਾ ਹੋਊਗਾ, ਠੀਕ ਆ, ਹੋ ਗਿਆ ਛੋਟਾ ਇੱਥੇ, ਆਹ ਦੇਖੋ ਜ਼ਿਆਦਾ ਛੋਟਾ ਹੋ ਗਿਆ, ਇੱਧਰ ਨੂੰ ਵੱਡਾ ਹੋ ਜਾਊਗਾ। ਇੱਥੋਂ ਆਪਾਂ ਨੇ ਘੋੜਾ ਇੱਥੋਂ ਚੱਕਣਾ ਆਹ ਗੋਡੇ ਦੇ ਨਾਲ, ਇਹ ਇਸ ਤਰ੍ਹਾਂ, ਜਿਵੇਂ ਮੰਨ ਕੇ ਚਲੋ ਤੁਸੀਂ ਇੱਥੇ ਪੱਕਾ ਕਰਨਾ, ਇੱਥੋਂ ਆ ਕੇ ਐਂ ਜਾਊ, ਤਾਂ ਤੁਸੀਂ ਕੁਛ ਨਹੀਂ ਕਰਨਾ, ਮਸ਼ੀਨ ਨੂੰ ਨਹੀਂ ਚੱਕਣਾ, ਇਹਨੂੰ ਨੱਪਣਾ ਹਲਕਾ ਆਰਾਮ ਦੇ ਨਾਲ ਇਹ, ਠੀਕ ਹੈ। ਠੀਕ ਆ, ਆ ਗਈ ਨਾ ਸਮਝ? ਬਿਲਕੁਲ ਸੌਖਾ ਹੈ ਤਰੀਕਾ ਗਾ। ਬਾਕੀ ਜਦੋਂ ਇਹ ਮਸ਼ੀਨ ਦੀ ਸੂਈ ਭੁਰਦੀ ਆ, ਤੁਸੀਂ ਸੂਈ ਨੂੰ ਨਾਲ ਦੀ ਨਾਲ ਬਦਲਣਾ, ਇਹ ਨਹੀਂ ਹੈ ਘੌਲ ਨਹੀਂ ਕਰਨੀ। ਕਈ ਵਾਰੀ ਆਪਾਂ ਨੂੰ ਐਂ ਹੁੰਦਾ ਸੂਈ ਦੀ ਆਪਾਂ ਕਿਰਸ ਕਰਦੇ ਹਾਂ, ਸੂਈ ਜਦੋਂ ਭੁਰਦੀ ਆ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਸੂਈ ਨੂੰ ਬਦਲ ਲਿਆ ਕਰੋ। ਵਾਰ-ਵਾਰ ਸੂਈ ਟੁੱਟਦੀ ਆ, ਫਿਰ ਕੋਈ ਫਾਲਟ ਆ, ਫਿਰ ਮਸ਼ੀਨ ਦਾ ਮਕੈਨਿਕ will online service ਹੁੰਦੀ ਇਹਦੀ ਘਰੇ, ਤਾਂ ਤੁਸੀਂ ਉਹਨੂੰ ਕੰਪਲੇਂਟ ਪਾ ਦਿਓ, 4-5 ਦਿਨਾਂ ਦੇ ਵਿੱਚ ਮਿਸਤਰੀ ਘਰੇ ਆ ਕੇ ਦੇਖ ਕੇ ਜਾਊਗਾ। 1 ਸਾਲ ਤੱਕ ਇਹਦੀ ਘਰੇ ਆ ਕੇ ਸਰਵਿਸ ਹੁੰਦੀ ਆ, ਉਸ ਤੋਂ ਬਾਅਦ 3 ਸਾਲ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ ਇਹਦੀ। ਕੋਈ ਵੀ ਫਾਲਟ ਆਉਂਦਾ, ਜਿਵੇਂ ਵੱਡਾ ਚੀਜ਼ ਮੋਟਰ ਖਰਾਬ ਹੋ ਗਈ, ਇਹਨੂੰ ਕਾਰਡ ਕਹਿੰਦੇ ਆ, ਜਾਂ ਕੋਈ ਹੋਰ ਫਾਲਟ ਹੁੰਦਾ ਤਾਂ ਫਿਰ ਠੀਕ ਕਰਕੇ ਦੇਣਗੇ ਆਪਾਂ ਨੂੰ। 3 ਸਾਲ ਦੀ ਇਹਦੀ ਪੂਰੀ ਗਾਰੰਟੀ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਜਦੋਂ ਆਪਾਂ ਇੱਧਰੋਂ ਬਾਹਰ ਕੱਢਣਾ, ਉੱਧਰੋਂ ਨਹੀਂ ਘੁਮਾਉਣਾ ਉਹਨੂੰ, ਇੱਥੋਂ ਚੱਕ ਕੇ, ਆਹ ਦੇਖੋ, ਠੀਕ ਆ। ਇਸ ਤਰ੍ਹਾਂ ਜਦੋਂ ਆਪਾਂ ਘੋੜਾ ਆਪਣਾ ਚੱਕਿਆ ਹੁੰਦਾ ਨਾ, ਆਹ ਬਾਕੀ ਢਿੱਲੇ ਹੋ ਜਾਂਦੇ ਆ। ਜਦੋਂ ਘੋੜਾ ਥੱਲੇ ਰੱਖਾਂਗੇ ਫਿਰ ਟਾਈਟ ਹੋ ਜਾਂਦੇ ਆ। ਜਦੋਂ ਤੁਸੀਂ ਧਾਗਾ ਬਾਹਰ ਖਿੱਚਣਾ ਇਹਨੂੰ ਇੱਥੋਂ ਇਹਦੇ ਨਾਲ ਇਹਨੂੰ ਚੱਕ ਲੈਣਾ ਇਸ ਤਰ੍ਹਾਂ, ਦੇਖੋ ਬਿਲਕੁਲ ਆਰਾਮ ਨਾਲ ਧਾਗੇ ਆ ਰਹੇ ਨੇ, ਤਾਂ ਇਹਨੂੰ ਕੱਟ ਦਿਆਂਗੇ ਆਪਾਂ ਹੁਣ, ਠੀਕ ਆ। ਹੋਰ ਕੋਈ ਚੀਜ਼ ਨਹੀਂ ਛੇੜਨੀ ਜਦੋਂ ਆਪਾਂ ਹੁਣ ਇਹਨੂੰ ਘੋੜੇ ਨੂੰ ਉੱਪਰ ਕਰਨਾ, ਦੇਖੋ, ਠੀਕ ਹੈ ਜੀ। ਧਾਗਾ ਪਾਉਣ ਦਾ ਮੈਂ ਵੀ ਤੁਹਾਨੂੰ ਦੱਸਤਾ, ਸੁਬਾਹ ਸੁਬਾਹ ਮਸ਼ੀਨ ਕਿਵੇਂ ਚਲਾਉਣਾ ਸ਼ੁਰੂ, ਕਿਵੇਂ ਕੰਮ ਕਰਨਾ, ਧਾਗੇ ਸਾਰੇ ਕੱਢ ਕੇ 2-3 ਮਿੰਟ ਪੂਰੀ ਸਪੀਡ ਕਰਕੇ ਉਹਨੂੰ ਚਲਾਉਣਾ ਗਾ। ਤੇ ਮਸ਼ੀਨ ਨੂੰ 5-6 ਦਿਨਾਂ ਵਿੱਚ ਜਿਹੜੀਆਂ ਭੈਣਾਂ ਸਲਵਾਰਾਂ ਵਗੈਰਾ ਜ਼ਿਆਦਾ ਬਣਾਉਂਦੀਆਂ, ਉਹ ਦੂਜੇ ਤੀਜੇ ਦਿਨ ਕਰ ਲਿਆ ਕਰੋ, ਕਿਉਂਕਿ ਬੁਕਰਮ ਇਹਦੇ ਵਿੱਚ ਜਾ ਜਾ ਕੇ ਫਸੀ ਜਾਂਦੀ ਆ। ਫਿਰ ਉਸ ਤੋਂ ਬਾਅਦ ਦਿੱਕਤ ਆਉਣੀ ਸ਼ੁਰੂ ਹੁੰਦੀ ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਸੰਭਾਲ ਨਹੀਂ ਰੱਖਦੇ, ਭਾਵੇਂ ਕੈਂਚੀ ਆ, ਮਸ਼ੀਨ ਆ, ਪ੍ਰੈਸ ਆ, ਇਹਨਾਂ ਚੀਜ਼ਾਂ ਦੀ ਸੰਭਾਈ ਵੀ ਜ਼ਰੂਰੀ ਆ ਨਾ। ਜਿਹੜੀ ਚੀਜ਼ ਨੇ ਆਪਾਂ ਨੂੰ ਰੁਜ਼ਗਾਰ ਦਿੱਤਾ ਹੋਇਆ, ਉਹਦੀ ਲਾਜ਼ਮੀ ਧਿਆਨ ਦੇ ਨਾਲ ਸਫਾਈ ਕਰਕੇ ਸਵੇਰੇ ਸਵੇਰੇ ਚੰਗੀ ਤਰ੍ਹਾਂ ਚਾਰ ਚੁਫੇਰੇ ਨਿਗਾਹ ਮਾਰ ਕੇ, ਇਹ ਨਹੀਂ ਹੈ ਵੀ ਤਾਰ ਟੁੱਟੀ ਪਈ ਆ ਕਿਤੋਂ ਜਾਂ ਕੁਛ ਹੋਰ, ਸਾਰੀਆਂ ਚੀਜ਼ਾਂ ਨਿਗਾਹ ਮਾਰ ਕੇ ਫਿਰ ਮਸ਼ੀਨ 'ਤੇ ਬੈਠਿਆ ਕਰੋ, ਠੀਕ ਆ ਜੀ। ਬਾਕੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ, ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਵਿੱਚ ਤੁਸੀਂ ਕਮੈਂਟ ਕਰਨਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਵੀ ਕਮੈਂਟ ਕਰਕੇ ਮੈਨੂੰ ਦੱਸਿਓ। ਜਿਹੜੀਆਂ ਭੈਣਾਂ ਕੋਲੇ ਮਸ਼ੀਨ ਹੈਗੀ ਆ ਉਹ ਵੀ ਦੱਸਿਓ, ਜਿਹੜੀਆਂ ਭੈਣਾਂ ਇਹ ਮਸ਼ੀਨ ਲੈਣੀਆਂ ਚਾਹੁੰਦੀਆਂ ਉਹ ਵੀ ਦੱਸਿਓ। ਪਰ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ ਨਾ, ਜੇ ਕਿਸੇ ਦਾ ਬਜਟ ਆ, ਘਰਦਿਆਂ ਨੂੰ ਤੰਗ ਨਾ ਕਰਿਆ ਕਰੋ ਵੀ ਜੇ ਆਹੀ ਮਸ਼ੀਨ ਮੈਂ ਲੈਣੀ ਨਹੀਂ। ਜੇ ਤੁਹਾਡਾ ਬਜਟ ਆ ਫਿਰ ਲਓ, ਜੇ ਨਹੀਂ ਬਜਟ ਤਾਂ ਰੁਕ ਕੇ ਲੈ ਲਓ, 6 ਮਹੀਨੇ, ਸਾਲ, 2 ਸਾਲ ਮਿਹਨਤ ਕਰਕੇ ਆਪਦੀ ਪੈਸੇ ਜੋੜ ਜੋੜ ਕੇ ਫਿਰ ਆਪਾਂ ਲੈ ਸਕਦੇ ਹਾਂ। ਤੇ ਜੇ ਕਿਸੇ ਭੈਣ ਨੇ ਅੰਬਰੇਲਾ ਮਸ਼ੀਨ ਦੀ ਜਾਣਕਾਰੀ ਚਾਹੀਦੀ ਆ, ਬਾਰ-ਬਾਰ ਸੂਈ ਟੁੱਟਦੀ ਹੈ ਜਾਂ ਇੰਟਰਲੌਕ ਦੇ ਧਾਗੇ ਨਹੀਂ ਪਾਉਣੇ ਆਉਂਦੇ ਜਾਂ ਇੰਟਰਲੌਕ ਦੀ ਸਫਾਈ ਨਹੀਂ ਕਰਨੀ ਆਉਂਦੀ ਨਾ, ਕਿਉਂਕਿ ਇੰਟਰਲੌਕ ਦੀ ਸਫਾਈ ਵੀ ਇਦੋਂ ਵੱਧ ਜ਼ਰੂਰੀ ਆ। ਕਈ ਭੈਣਾਂ ਨੇ ਇੰਟਰਲੌਕ ਕਦੇ ਖੋਲ੍ਹ ਕੇ ਨਹੀਂ ਦੇਖੀ ਹੁੰਦੀ ਵੀ ਕਿੱਥੋਂ ਸਾਫ਼ ਕਰਨੀ ਆ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।